BJP ਨੂੰ ਜੇ ਸਾਡੀ ਸਰਕਾਰ BJP ਦੀ ਨਹੀਂ ਬਣਦੀ, ਸਾਨੂੰ ਕੀ ਚਾਅ ਚੜਿਆ ਵੀ ਅਸੀਂ ਦੂਜੇ ਦੀ ਸਰਕਾਰ ਬਣਾ ਦਈਏ? ਮੈਨੂੰ ਇੱਕ ਗੱਲ ਇਹ ਸਮਝਾਓ ਨਾ, ਸਾਡੇ 25 ਸੂਬਿਆਂ 'ਚ ਸਰਕਾਰ BJP, ਤੇ ਜੇ ਪੰਜਾਬ 'ਚ ਬਣਾਉਣੀ ਹੈ, ਜੇ ਪੰਜਾਬ ਦਾ ਭਲਾ ਕਰਨਾ, BJP ਇਸ ਗੱਲ 'ਚ ਨਹੀਂ ਗੀ ਵੀ ਅਕਾਲੀਆਂ ਨਾਲ ਕਰਕੇ ਅਸੀਂ ਫਿਰ ਚਿੱਟਾ ਵਿਕਾਈਏ, ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਵਾਈਏ। ਤੁਹਾਡਾ ਕੀ ਮਤਲਬ ਆ? ਜਾਂ ਜਿਹੜੇ ਵੀ ਕਹਿੰਦੇ ਉਹਨਾਂ ਦਾ ਇਹ ਮਤਲਬ ਆ ਵੀ 4 ਮੰਤਰੀ ਬਣ ਜਾਂਗੇ ਅਸੀਂ, 4 MLA ਬਣ ਜਾਂਗੇ ਅਸੀਂ? ਪਰ ਜਿਹੜੀ ਨੌਜਵਾਨ ਪੀੜ੍ਹੀ ਖਤਮ ਕੀਤੀ ਆ ਚਿੱਟੇ ਨਾਲ, ਜਿਹੜਾ ਅੱਜ ਜੇਲ੍ਹ 'ਚ ਬੈਠਾ ਮਜੀਠੀਆ, ਅੱਜ ਕੇਸ ਖੁੱਲਿਆ ਮਹਾਰਾਜ ਦੀਆਂ ਬੀੜਾਂ ਦਾ ਜਾਂ ਹੋਰ, ਉਹ ਅਸੀਂ ਕਰਵਾ ਲਈਏ। ਇਹ ਛੋਟੀ ਗੱਲ ਆ ਸੱਤਾ 'ਚ ਆਉਣਾ ਨਾ ਆਉਣਾ, ਵੱਡੀ ਗੱਲ ਇਹ ਆ ਵੀ ਪੰਜਾਬ ਕਿਵੇਂ ਬਚਦਾ ਹੈ। ਮੈਂ ਜਾਖੜ ਸਾਹਿਬ ਦੀ ਤੁਸੀਂ ਗੱਲ ਦੱਸਤੀ, ਕੈਪਟਨ ਸਾਹਿਬ ਦੀ ਵੀ ਤੁਸੀਂ ਦੱਸਤੀ, ਮੈਂ ਤੁਹਾਨੂੰ ਅਸ਼ਵਨੀ ਜੀ ਦੀ ਪੁੱਛ ਰਿਹਾ ਵੀ ਉਹਨਾਂ ਨੇ ਕੀ ਕਿਹਾ। ਨਹੀਂ ਹੋ ਸਕਦਾ ਉਹਨਾਂ ਨੇ। ਤੇ ਮੇਰੇ ਵੱਲੋਂ ਵੀ ਇਹ ਗੱਲ ਸੁਣ ਲਓ ਵੀ ਤੁਹਾਨੂੰ ਮੈਂ ਦੱਸਿਆ, ਕੋਈ ਵੀ ਪਾਰਟੀ ਹੈ, ਕੋਈ ਵੀ ਪਾਰਟੀ ਹੈ, ਤੁਹਾਨੂੰ ਮੈਂ ਕਲੈਰਿਟੀ ਦੇ ਦਿੰਦਾ ਬੜੀ, ਹੁਣ ਸੁਣ ਲਿਓ ਧਿਆਨ। ਅਸੀਂ ਇਲੈਕਸ਼ਨ ਪਿਛਲੀ ਵੀ BJP ਨੇ 117 ਤੇ ਲੜ ਲਈ, ਅਗਲੀ ਇਲੈਕਸ਼ਨ ਅਸੀਂ ਜਿਹਦੇ 'ਚ ਮੈਂ ਲੜੀ 13 ਤੇ ਲੜ ਲਈ। ਹੁਣ ਇੱਕ ਸਾਲ ਇਲੈਕਸ਼ਨ ਨੂੰ ਪਿਆ, ਅਸੀਂ ਕੀ ਕਹੀਏ ਵੀ ਨਹੀਂ ਲੜਨੀ? ਅਸੀਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਹਰ ਪਿੰਡ ਪਿੰਡ ਸਾਡਾ ਬੂਥ ਲੱਗ ਗਿਆ। ਕਿਤੇ ਦੱਸੋ ਇੱਕ ਪਿੰਡ 'ਚ ਵੀ ਕਿਤੇ ਵਿਰੋਧ ਹੋਇਆ ਹੋਵੇ? ਹਰ ਪਿੰਡ 'ਚ ਸਾਡਾ ਬੂਥ ਲੱਗਿਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ, ਜਿੱਤੇ ਵੀ ਨੇ। ਤੇ ਤੁਸੀਂ ਕੀ ਚਾਹੁੰਦੇ ਹੋ ਵੀ ਅਸੀਂ ਪੰਜਵੇਂ ਗੇਅਰ 'ਚ ਜਾ ਕੇ ਅਸੀਂ ਬੈਕ ਗੇਅਰ ਪਾ ਲਈਏ? ਇਸ ਕਰਕੇ ਜਿਹੜੀਆਂ ਫੌਜਾਂ ਜਾਂ ਜਿਹੜੀ ਪਾਰਟੀ ਆ, ਉਹ ਸਾਡਾ ਕੇਡਰ ਆ ਜਿਹੜਾ ਉਹ ਇਸ ਵੇਲੇ ਆਪਣੇ ਆਪ ਨੂੰ ਤਕੜਾ ਕਰ ਰਿਹਾ, ਆਪਣੇ ਆਪ ਨੂੰ ਮਜ਼ਬੂਤ ਕਰ ਰਿਹਾ। ਸਾਡੇ ਕੋਲ ਤਾਂ ਮਤਲਬ ਜਦੋਂ ਕਿਸਾਨ ਐਜੀਟੇਸ਼ਨ ਚੱਲ ਰਿਹਾ ਸੀ, ਜਦੋਂ ਕੈਂਡੀਡੇਟ ਨਹੀਂ ਸੀ, 20 ਕੈਂਡੀਡੇਟ ਸੀ, ਕੈਪਟਨ ਸਾਹਿਬ ਦੀ ਕੋਈ ਪਾਰਟੀ ਸੀ, ਕੋਈ ਇੱਕ ਢੀਂਡਸਾ ਸਾਹਿਬ ਦੀ ਕੋਈ ਪਾਰਟੀ ਸੀ, 30 ਦੀ 20 30 ਟਿਕਟਾਂ ਉਹਨਾਂ ਨੂੰ ਦੇਤੀਆਂ, ਉਦੋਂ ਲੜ ਲਈ BJP ਨੇ ਤਾਂ ਇਲੈਕਸ਼ਨ। ਹੁਣ ਤਾਂ ਗੱਲ ਹੀ ਕੋਈ ਨਹੀਂ। ਇਸ ਕਰਕੇ ਸਾਨੂੰ ਸ਼ੌਕ ਕੀ ਆ? ਮੈਨੂੰ ਇੱਕ ਗੱਲ ਦੱਸੋ, BJP ਨੂੰ ਜੇ ਸਾਡੀ ਸਰਕਾਰ BJP ਦੀ ਨਹੀਂ ਬਣਦੀ, ਸਾਨੂੰ ਕੀ ਚਾਅ ਚੜਿਆ ਵੀ ਅਸੀਂ ਦੂਜੇ ਦੀ ਸਰਕਾਰ ਬਣਾ ਦਈਏ? ਮੈਨੂੰ ਇੱਕ ਗੱਲ ਇਹ ਸਮਝਾਓ ਨਾ, ਸਾਡੇ 25 ਸੂਬਿਆਂ 'ਚ ਸਰਕਾਰ BJP, ਤੇ ਜੇ ਪੰਜਾਬ 'ਚ ਬਣਾਉਣੀ ਹੈ, ਜੇ ਪੰਜਾਬ ਦਾ ਭਲਾ ਕਰਨਾ, BJP ਇਸ ਗੱਲ 'ਚ ਨਹੀਂ ਗੀ ਵੀ ਅਕਾਲੀਆਂ ਨਾਲ ਕਰਕੇ ਅਸੀਂ ਫਿਰ ਚਿੱਟਾ ਵਿਕਾਈਏ, ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਵਾਈਏ। ਤੁਹਾਡਾ ਕੀ ਮਤਲਬ ਆ? ਜਾਂ ਜਿਹੜੇ ਵੀ ਕਹਿੰਦੇ ਉਹਨਾਂ ਦਾ ਇਹ ਮਤਲਬ ਆ ਵੀ 4 ਮੰਤਰੀ ਬਣ ਜਾਂਗੇ ਅਸੀਂ, 4 MLA ਬਣ ਜਾਂਗੇ ਅਸੀਂ? ਪਰ ਜਿਹੜੀ ਨੌਜਵਾਨ ਪੀੜ੍ਹੀ ਖਤਮ ਕੀਤੀ ਆ ਚਿੱਟੇ ਨਾਲ, ਜਿਹੜਾ ਅੱਜ ਜੇਲ੍ਹ 'ਚ ਬੈਠਾ ਮਜੀਠੀਆ, ਅੱਜ ਕੇਸ ਖੁੱਲਿਆ ਮਹਾਰਾਜ ਦੀਆਂ ਬੀੜਾਂ ਦਾ ਜਾਂ ਹੋਰ, ਉਹ ਅਸੀਂ ਕਰਵਾ ਲਈਏ।
ਇਹ ਛੋਟੀ ਗੱਲ ਆ ਸੱਤਾ ਚ ਆਉਣਾ ਨਾ ਆਉਣਾ, ਵੱਡੀ ਗੱਲ ਇਹ ਆ ਵੀ ਪੰਜਾਬ ਕਿਵੇਂ ਬਚਦਾ ਹੈ।
ਕੋਈ ਕਾਂਗਰਸ
ਯਾਰ ਤੁਸੀਂ ਕਿਉਂ ਇਹੋ ਜਿਹੀਆਂ ਨੈਗੇਟਿਵ ਗੱਲਾਂ ਕਰਦੇ ਰਹਿੰਦੇ ਹੋ? ਕਿਉਂ ਤੁਸੀਂ ਇਹੋ ਜਿਹੀਆਂ ਲੱਭਦੇ ਰਹਿੰਦੇ ਹੋ? ਜਿੰਨਾ ਮੈਂ ਤੁਹਾਨੂੰ ਆ ਗੱਲਾਂ ਮਜ਼ਬੂਤੀ ਨਾਲ ਕਹਿਤੀਆਂ। ਦੂਜੀ ਗੱਲ, ਹਾਈ ਕਮਾਂਡ ਤੋਂ ਉੱਤੇ ਕੁਝ ਹੁੰਦਾ? ਜੇ ਤੁਹਾਡਾ ਮੀਡੀਆ ਦਾ ਉੱਤੋਂ ਤੁਹਾਡੀ ਸੁੱਚ ਬੰਦ ਕਰ ਦੇ, ਤੁਸੀਂ ਲੈ ਜਾਓਗੇ ਨਾ ਸਪੋਕਸਮੈਨ?
ਬਿੱਟੂ ਜੀ, ਬਿੱਟੂ ਬਿੱਟੂ ਜੀ, ਬਿੱਟੂ ਜੀ,
ਇਹ ਤਾਂ ਸਿੰਪਲ ਗੱਲ ਆ।
ਸ਼ਹਿਰੀ ਵੋਟ ਜਿਹੜੀ ਲਗਾਤਾਰ ਬੀਜੇਪੀ ਦੀ ਵੱਧ ਰਹੀ ਹੈ। ਜੇ ਆਪਾਂ 24 ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਦੀ ਗੱਲ ਕੀਤੀ ਜਾਵੇ, ਉਦੋਂ ਵੀ ਵੇਖਿਆ ਗਿਆ ਕਿ ਸ਼ਹਿਰੀ ਵੋਟ ਜਿਹੜੀ ਆ ਉਸੇ ਦੇ ਕੀ ਬੀਜੇਪੀ ਹੁਣ ਪਿੰਡਾਂ ਦੇ ਵਿੱਚ ਜਾ ਕੇ ਰੂਰਲ ਵੋਟ ਜਿਹੜੀ ਹੈ ਉਹਦੇ ਲਈ ਅੱਗੇ ਟਾਰਗੇਟ ਕਰੇਗੀ, ਕਿਸ ਤਰ੍ਹਾਂ ਉਹਨਾਂ ਨੂੰ ਰੁਝਾਉਣਾ ਹੈ, ਉਹਦੇ ਲਈ ਕੀ ਪਲੈਨਿੰਗ ਹੈ, ਕੀ ਰੋਡ ਹੈ?
ਦੇਖੋ ਇੱਕ ਗੱਲ ਤੁਸੀਂ ਇਹ ਨਹੀਂ, ਦੇਖੋ ਗੱਲ ਇਹ ਆ, ਜੇ ਅਸੀਂ ਬਿਹਾਰ 'ਚ ਦੁਬਾਰਾ ਤੀਜੀ ਵਾਰ ਚੌਥੀ ਵਾਰ ਸਰਕਾਰ ਲਿਆ ਸਕਦੇ ਹਾਂ, ਜੇ ਅਸੀਂ ਜਦੋਂ ਫਲੱਡ ਆਏ ਸਭ ਤੋਂ ਵੱਧ, ਅਸੀਂ ਇਹ ਕਹਿੰਦੇ ਨਹੀਂਗੇ, ਸਭ ਤੋਂ ਵੱਧ ਜੇ ਕਿਸੇ ਨੇ ਸੇਵਾ ਕੀਤੀ, ਜਿੰਨੇ ਸਟੇਟਾਂ ਤੋਂ ਸਮਾਨ, ਜਿੰਨੇ ਸੇਵਾ ਭਾਵ ਨਾਲ, ਉਹ ਕੋਈ ਦੱਸਣਾ ਥੋੜੀ ਹੈ, ਹਰ ਪਿੰਡ 'ਚ BJP ਉਹ ਪਹੁੰਚੀ। ਇਸੇ ਕਰਕੇ ਉਦੋਂ ਬਾਅਦ ਕੈਂਪ ਲੱਗੇ ਸਾਡੇ, ਜਿਹੜੀਆਂ ਸੈਂਟਰਲ ਸਕੀਮਾਂ ਦੇ ਅਸੀਂ ਦੱਸਣ 'ਚ ਆ ਹੁਣ ਫੇਰ ਸ਼ੁਰੂ ਕਰਨਗੇ। ਸਾਡੀ BJP ਦੀ ਜਿਹੜੀ, ਮੈਂ ਤਾਂ ਸਰਕਾਰ 'ਚ ਆ, ਪਾਰਟੀ ਦੇ ਗਤੀਵਿਧੀਆਂ ਜਿਹੜੀਆਂ ਜ਼ਿਆਦਾ ਖਜ਼ਾਨਚੀ ਸਾਹਿਬ ਬੈਠੇ ਆ, ਹੋਰ ਪਾਰਟੀ ਦੇ ਆ, ਪਰ ਜੋ ਉਹਨਾਂ ਨੇ ਕੈਂਪ ਲਾਏ ਸੈਂਟਰ ਸਕੀਮਾਂ ਦੇ ਬਾਰੇ ਜੋ ਦੱਸਿਆ ਆ, ਹੁਣ ਅੱਗੇ ਬਜਟ ਆਉਣ ਵਾਲਾ ਏ, ਬਹੁਤ ਚੀਜ਼ਾਂ ਜਿਹੜੀਆਂ ਹੋਰ ਪੰਜਾਬ 'ਚ ਮਿਲਣਗੀਆਂ, ਤੇ ਅਸੀਂ ਕੱਲੀ ਕੱਲੀ ਚੀਜ਼ ਜਿਹੜੀ ਆ ਉਹ ਲੋਕ ਸਮਝ ਰਹੇ ਨੇ ਵੀ ਯਾਰ ਉਦੋਂ ਅਸੀਂ ਇੱਕ ਨਵੇਂ ਸੀ। ਹੁਣ ਮੈਂ ਇੱਕਦਮ ਕੈਂਡੀਡੇਟ ਆਇਆ, BJP ਦੀ ਟਿਕਟ ਤੇ ਆ ਗਿਆ, ਮੇਰੇ ਰਿਸ਼ਤੇਦਾਰੀ ਸੀ ਨਾਰਾਜ਼ ਵੀ ਯਾਰ ਤੂੰ ਕਿ BJP। ਹੁਣ ਜਦੋਂ ਮੈਂ BJP ਚ ਆ ਕੇ 4 ਟ੍ਰੇਨਾਂ ਦੇ ਕੰਮ ਕਰ ਰਿਹਾ, ਮੈਂ ਟਰੈਕ ਬਣਾ ਰਿਹਾ, ਮੈਂ ਵੀ ਚੰਗੀ ਗੱਲ ਕਰ ਰਿਹਾ ਪੰਜਾਬ ਬਾਰੇ, ਉਹ ਕਹਿੰਦੇ ਸ਼ਾਬਾਸ਼ ਯਾਰ ਤੇਰਾ ਸਹੀ ਫੈਸਲਾ। ਉਹ ਟਾਈਮ ਲੱਗਦਾ ਥੋੜਾ ਜਿਹਾ। ਹੁਣ 5 ਸਾਲ ਪੂਰੇ ਹੋ ਜਾਣੇ ਆ। ਹਰਿਆਣੇ 'ਚ ਦੇਖ ਲਿਆ, ਨਾਲ ਦੂਜੇ ਰਾਜਸਥਾਨ 'ਚ ਦੇਖ ਲਿਆ, ਲੋਕ ਰੋਜ਼ ਗੱਲਾਂ ਕਰਦੇ ਆ, ਦਿੱਲੀ 'ਚ ਦੇਖ ਲਿਆ। ਅੱਜ ਮੈਨੂੰ ਦੱਸੋ, ਅੱਜ ਸਿੱਖਾਂ ਦੀ ਪਾਰਟੀ ਕਿਹੜੀ ਆ? ਉਹ ਕਿਹਨੇ 84 ਦੀਆਂ ਨੌਕਰੀਆਂ ਦਿੱਤੀਆਂ? ਮੈਂ ਇਹ ਮਾਣ ਨਾਲ ਕਹਿਣਾ ਚਾਹੁੰਦਾ, ਦਿੱਲੀ 'ਚ ਸਿਰਸਾ ਸਾਹਿਬ ਦੂਜੇ ਇੱਕ ਸਾਡੇ ਮੰਤਰੀ ਨੇ, ਜਿਹੜੇ ਉਸ ਵੇਲੇ ਦੇ ਸੇਵਾ ਉਹਨਾਂ ਨੇ ਲਈ, ਲੱਭ ਲੱਭ ਪਰਿਵਾਰ ਲਿਆਂਦੇ ਵੀ ਨੌਕਰੀ 84 ਦੀ ਦਿੱਤੀ, ਕੌਣ ਹੋਊਗਾ ਸਿੱਖਾਂ? ਦੂਜੀ ਗੱਲ, ਹਰਿਆਣੇ 'ਚ ਕੀ ਕਿਹਾ ਸੁਣੋ, ਹਰਿਆਣੇ 'ਚ ਸੈਣੀ ਸਾਹਿਬ ਨੇ ਤਾਂ ਦਿੱਤੀ ਦਿੱਤੀ, ਇਹ ਕਿਹਾ ਵੀ ਦੇਸ਼ ਦੇ ਵਿੱਚ ਵੀ ਕੋਈ ਦੰਗਾ ਪੀੜਤ 84 ਵਾਲਾ ਸਾਰੇ ਦੇਸ਼ 'ਚ, ਚਾਹੇ ਹਰਿਆਣੇ ਦਾ ਨਾ ਹੋਵੇ, ਜੇ ਸਾਰੇ ਦੇਸ਼ 'ਚ ਕੋਈ ਰਹਿੰਦਾ ਜਿਹਨੂੰ ਨਹੀਂ ਮਿਲੀ ਤਾਂ ਮੇਰੇ ਹਰਿਆਣੇ 'ਚ ਆਓ, ਦੰਗਾ ਪੀੜਤ 84 ਮੈਂ ਦੱਸੋ ਯਾਰ, ਇਹ ਚੀਜ਼ਾਂ ਲੋਕ ਰੋਜ਼ ਦਾ।
ਹਰਿਆਣੇ ਦੇ ਸੈਂਟਰ ਬਿੱਟੂ ਜੀ, ਰਾਜਾ ਵੜਿੰਗ ਨੇ, ਬਿੱਟੂ ਜੀ, ਰਾਜਾ ਵੜਿੰਗ ਨੇ ਹੁਣੇ ਪ੍ਰੈਸ ਕਾਨਫਰੰਸ ਕੀ ਹੈ ਨਰੇਗਾ ਨੂੰ ਲੈ ਕੇ, ਮਨਰੇਗਾ ਨੂੰ ਲੈ ਕੇ ਉਹਨਾਂ ਨੇ ਬੜੀ ਤੁਹਾਡੇ ਤੇ ਆਰੋਪ ਲਾਏ ਕਿ ਜਿਹੜੀ ਕੇਂਦਰ
ਰਾਜਾ ਵੜਿੰਗ ਨੇ ਕਿਹਾ ਮਨਰੇਗਾ ਲੈ ਕੇ।
ਮੇਰੇ ਤੇ ਕਾਹਦੇ ਆਰੋਪ ਲਾਤੇ ਉਹਨਾਂ ਨੇ?
ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ ਤੇ ਉਹਨਾਂ ਨੇ ਇਹ ਦੱਸਿਆ ਜਾ ਰਿਹਾ, ਕਿਉਂਕਿ ਨਰੇਗਾ 2005 'ਚ ਸ਼ੁਰੂ ਕੀਤੀ, ਉਹ ਕਾਂਗਰਸ ਦੀ ਸ਼ੁਰੂਆਤ ਸੀ।
ਮੈਂ ਉਹਨਾਂ ਦਾ ਕੀ ਕਰਤਾ?
ਕਿਤੇ ਨਾ ਕਿਤੇ ਉਹ ਸਾਡੀ ਜਿਹੜੀ ਚੀਜ਼ਾਂ ਨੇ ਉਹਦੇ ਤੇ ਟੇਕ ਓਵਰ ਕਰ।
ਇਹ ਸਾਰੀ ਲੁੱਟਣ ਦੀ ਸ਼ੁਰੂਆਤ ਤੁਸੀਂ ਉਹ ਕੀਤੀ ਆ, ਅਸੀਂ ਕਦ ਕਹਿੰਦੇ ਆ ਅਸੀਂ ਕੀਤੀ ਆ? ਜੋ ਲੁੱਟ ਸੁੱਟ ਦਾ ਕੰਮ, ਗਰੀਬ ਦਾ ਪੈਸਾ ਲੁੱਟਣਾ, ਉਹ ਕਾਂਗਰਸ ਨੇ ਸ਼ੁਰੂ ਕੀਤਾ। ਇਹਦੇ ਉੱਤੇ ਮੈਂ ਲੰਬੀ ਪ੍ਰੈਸ ਕਾਨਫਰੰਸ ਕਰੂੰਗਾ, ਇਹਦੇ ਉੱਤੇ ਅਲੱਗ ਮੇਰੇ ਸਾਰੇ ਸਾਡੀ ਪਾਰਟੀ ਨੇ, ਸਰਕਾਰ ਨੇ। ਇੱਕ ਗੱਲ ਮੋਟੀ ਅੱਜ ਸਮਝ ਲਓ, ਇੱਕ ਮੈਂ ਤੁਹਾਨੂੰ ਮੋਟੀ ਗੱਲ ਦੱਸ ਦਿੰਦਾ। ਸਭ ਤੋਂ ਪਹਿਲਾਂ ਰਾਜਾ ਵੜਿੰਗ ਸਾਹਿਬ ਨੂੰ ਇਹ ਸਵਾਲ ਜਾਂ ਕਿਸੇ ਨੂੰ ਵੀ, ਮੈਂ ਵੀ ਇਸੇ ਐਮਪੀ ਰਿਹਾ ਤਿੰਨ ਵਾਰ, ਜਦੋਂ ਵੀ ਇੱਕ ਦਿਸ਼ਾ ਦੀ ਮੀਟਿੰਗ ਹੁੰਦੀ ਹੈ ਜਿਹਦਾ ਐਮਪੀ ਚੇਅਰਮੈਨ ਹੁੰਦਾ ਉਸ ਏਰੀਏ ਦਾ, ਇੱਕ ਰਾਜਾ ਵੜਿੰਗ ਸਾਹਿਬ ਨੂੰ ਪੁੱਛ ਲਿਓ, ਤੇ ਮੈਂ ਵੀ ਜਦੋਂ ਸੀ ਮੈਂ ਵੀ ਪੁੱਛਦਾ ਸੀ, ਕਦੇ ਜਿਹੜਾ 100 ਦਿਨ ਦਾ ਕੰਮ ਆ, ਗਰੰਟੀਡ 100 ਦਿਨ ਦਾ ਕੰਮ ਆ ਮਨਰੇਗਾ 'ਚ ਸੀਗਾ, ਕਿੰਨਾ? 100 ਦਿਨ ਦਾ ਕੰਮ। ਮੈਨੂੰ ਕੋਈ ਡੀਸੀ ਦਫ਼ਤਰ ਅੱਜ ਚਲੇ ਜਾਇਓ, ਏਡੀਸੀ ਡਿਵੈਲਪਮੈਂਟ ਨੂੰ ਪੁੱਛ ਲਿਓ।